Audio Jungle. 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 Audio Jungle.
Audio Jungle. Audio Jungle. Audio Jungle. Audio Jungle. Audio Jungle.
Agriculture manufacture association ਵੱਲ ਇਹਨਾਂ ਦੇ ਪ੍ਰਧਾਨ ਸਾਹਿਬ, ਚੇਅਰਮੈਨ ਸਰਦਾਰ ਬਲਦੇਵ ਸਿੰਘ ਜੀ, ਸਰਦਾਰ ਸੰਤੋਖ ਸਿੰਘ ਜੀ ਪ੍ਰਧਾਨ, ਸਰਬਜੀਤ ਸਿੰਘ ਜੀ ਮੀਤ ਪ੍ਰਧਾਨ, ਉਡਾਨ ਮੀਡੀਆ ਸਰਦਾਰ ਗੁਰਬਚਨ ਸਿੰਘ ਜੀ ਢਿੱਲੋਂ, ਸਾਡੇ ਬਹੁਤ ਹੀ ਮਾਣਯੋਗ ਐਮਐਲਏ ਸਰਦਾਰ ਦਲਜੀਤ ਸਿੰਘ ਜੀ ਗਰੇਵਾਲ ਸਾਹਿਬ ਲੁਧਿਆਣਾ ਅਤੇ ਚੇਅਰਮੈਨ ਸਰਦਾਰ ਦਲਵੀਰ ਸਿੰਘ ਜੀ ਢਿੱਲੋਂ, ਤੁਸੀਂ ਸਾਰੇ ਬਹੁਤ ਹੀ ਸਤਿਕਾਰਯੋਗ ਵੱਖੋ ਵੱਖਰੇ ਦੇਸ਼ਾਂ ਤੋਂ ਵੀ, ਸਟੇਟਾਂ ਤੋਂ ਵੀ, ਸ਼ਹਿਰਾਂ ਤੋਂ ਵੀ ਆਏ ਮੇਰੇ ਭੈਣ ਭਰਾ, ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਜਿਹੜਾ ਪੰਜਾਬ ਸਟੇਟ
ਜੀ ਕੰਗ ਸਾਹਿਬ, ਅੱਜ ਕੀ ਕਹਿਣਾ ਚਾਹੁੰਦੇ ਜਿਹੜੀ ਐਜੀਬਿਸ਼ਨ ਅੱਜ ਲੱਗੀ ਆ ਖੇਤੀਬਾੜੀ ਸੰਬੰਧ ਦੇ ਵਿੱਚ, ਅੱਜ ਤੁਸੀਂ ਇੱਥੇ ਪਹੁੰਚੇ ਹੋ?
ਬਹੁਤ ਸੋਹਣੀ ਐਗਜ਼ੀਬਿਸ਼ਨ ਹੈ। ਸਾਡੇ ਮਿਨਿਸਟਰ ਸਾਹਿਬ ਆਏ ਹੋਏ ਸੀ, ਖੁੱਡੀਆਂ ਸਾਹਿਬ, ਤੇ ਮੇਰੇ ਖਿਆਲ ਹਰ ਤਰ੍ਹਾਂ ਦਾ ਇੰਪਲੀਮੈਂਟ ਤੇ ਹਰ ਤਰ੍ਹਾਂ ਦੀ ਜੋ ਵੀ ਕੋਈ ਇਨਪੁਟ ਹੈਗੀ ਹੈ ਖੇਤੀਬਾੜੀ ਲਈ, ਉਹ ਇੱਥੇ ਪਹੁੰਚੀ ਹੋਈ ਹੈ ਤੇ ਬਹੁਤ ਸੋਹਣਾ ਉਪਰਾਲਾ ਹੈ।
ਜਿੱਦਾਂ ਕਿ ਤਕਰੀਬਨ ਤੁਹਾਡਾ ਜਿਹੜਾ ਹਲਕਾ ਤੁਹਾਡਾ ਦਿਹਾਤੀ ਹੈ, ਤੁਸੀਂ ਦਿਹਾਤੀ ਹਲਕੇ ਦੇ ਵਿੱਚ ਉੱਥੇ ਜੇਕਰ ਜ਼ਮੀਨਾਂ ਦੀ ਜਿੱਥੇ ਗੱਲ ਕਰਦੇ ਹੋ, ਉੱਥੇ ਖੇਤੀਬਾੜੀ ਗੱਲ, ਜਿੱਥੇ ਖੇਤੀਬਾੜੀ ਬਹੁਤ ਵੱਡੀਆਂ ਪ੍ਰੋਬਲਮਾਂ ਨੇ ਕਿਸਾਨਾਂ ਨੂੰ ਵੀ ਪੈਂਦੀਆਂ ਮਸ਼ੀਨਰੀ ਦੇ ਨਾਲ, ਕੀ ਕਹਿਣਾ?
ਖੇਤੀਬਾੜੀ ਸੱਚੀ ਪ੍ਰੋਬਲਮਸ ਹੈਗੀਆਂ, ਪਰ ਸਾਨੂੰ ਇੱਦਾਂ ਦੀ ਐਗਜ਼ੀਬਿਸ਼ਨ ਦੀ ਲੋੜ ਹੈ ਤਾਂ ਕਿ ਆਪਾਂ ਆਪਣੇ ਫਾਰਮਰਸ ਨੂੰ, ਆਪਣੇ ਖੇਤੀਬਾੜੀ ਕਰਨ ਵਾਲੇ ਬੰਦਿਆਂ ਨੂੰ, ਸਾਰਿਆਂ ਨੂੰ ਦੱਸ ਸਕੀਏ ਕੀ ਕੀ ਨਵੀਂ ਨਵੀਂ ਟੈਕਨੋਲੋਜੀ ਆ ਗਈ ਹੈ, ਕਿਹੜੀਆਂ ਨਵੀਆਂ ਮਸ਼ੀਨਾਂ ਆ ਗਈਆਂ, ਕਿਹੜੇ ਇੰਪਲੀਮੈਂਟਸ ਹੈ, ਕਿਹੜੀ ਖਾਦ ਹੈ, ਕਿਹੜੇ ਬੀਜ ਹੈ। ਸੋ ਸਾਰੀ ਜਦੋਂ ਇਨਫੋਰਮੇਸ਼ਨ ਮਿਲੇ ਤਾਂ ਬੰਦਾ ਇੰਪਰੂਵ ਕਰ ਸਕਦਾ। ਸੋ ਬਹੁਤ ਵਧੀਆ ਉਪਰਾਲਾ, ਮੈਂ ਸਾਰਿਆਂ ਨੂੰ ਵਧਾਈ ਦਿੰਦਾ।
ਇੱਦਾਂ ਦੀ ਐਗਜੀਬਿਸ਼ਨਾਂ ਲੱਗਣੀ ਚਾਹੀਦੀਆਂ
ਬਹੁਤ ਲੱਗਣੀਆਂ ਚਾਹੀਦੀਆਂ, ਹਾਂਜੀ, ਬਹੁਤ ਜ਼ਿਆਦਾ।
ਸਰ, ਜਿਵੇਂ ਕਿ ਤੁਸੀਂ ਵੀ ਅੱਜ ਐਗਜ਼ੀਬਿਸ਼ਨ 'ਤੇ ਆਏ ਹੋ, ਤੁਸੀਂ ਆਪਣੇ
ਹਾਂਜੀ,
ਤੁਸੀਂ ਅੱਜ ਐਜੀਬਿਸ਼ਨ 'ਚ ਆਏ ਹੋ, ਤੁਸੀਂ ਅੱਜ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਅੱਜ?
ਮੈਂ ਇਹੀ ਕਹਿਣਾ ਚਾਹੁੰਦਾ ਕਿ ਖੇਤੀ ਆਪਣਾ ਪੰਜਾਬ ਦਾ ਮੇਨ ਕਿੱਤਾ ਹੈ। ਆਪਾਂ ਜਿੰਨਾ ਇਹਨੂੰ ਇੰਪਰੂਵ ਕਰ ਲਈਏ, ਜਿੰਨੀਆਂ ਇਹ 'ਚ ਮੈਕਨਾਈਜੇਸ਼ਨ ਲਿਆਈਏ, ਜਿੰਨੀਆਂ ਮਸ਼ੀਨੀ ਲਿਆਈਏ, ਓਨਾ ਬੈਟਰ ਹੋ ਜਾਏਗਾ। ਉਨੀ
ਜਿੱਦਾਂ ਕਿ ਤੁਹਾਡਾ ਜਿਹੜਾ ਹਲਕਾ, ਉਹਦੇ ਵਿੱਚ ਅੱਜ ਤੱਕ ਐਜੀਬਿਸ਼ਨ ਅਜੇ ਤੱਕ ਕਦੇ ਕਦੇ ਲੱਗੀ ਹੈਗੀ?
ਹਾਂ, ਸਾਡੇ ਹਲਕੇ 'ਚ ਨਹੀਂ ਲੱਗੀ, ਪਰ ਜੇ ਲੱਗੇ ਤਾਂ ਜ਼ਿਆਦਾ ਬਿਹਤਰ ਹੈ।
ਉਹ ਜਿਵੇਂ ਤੁਹਾਡੀ ਸਰਕਾਰ ਵੀ ਆ, ਕੀ ਤੁਸੀਂ ਆਉਣ ਵਾਲੇ ਸਮੇਂ ਤੁਸੀਂ ਲਵਾਓਗੇ?
ਅਸੀਂ ਕੋਸ਼ਿਸ਼ ਕਰਾਂਗੇ ਜੀ ਕਿ ਸਾਡੇ ਵੀ ਫਾਰਮਰਸ ਨੂੰ ਡਾਇਰੈਕਟਲੀ ਫਾਇਦਾ ਹੋਵੇ।
ਠੀਕ ਹੈ। ਚਲੋ ਸਾਹਿਬ, ਜਿਹੜੇ ਕਿ ਅੱਜ ਐਜੀਬਿਸ਼ਨ ਦੇ ਪਹਿਲਾ ਦਿਨ ਅੱਜ ਸ਼ੁਰੂਆਤ ਕੀਤੀ ਗਈ ਆ ਉਡਾਨ ਮੀਡੀਆ ਵੱਲੋਂ, ਜਿਹੜਾ ਕਿ ਬਹੁਤ ਹੀ ਵਧੀਆ ਢੰਗ ਦੇ ਨਾਲ ਅੱਜ ਮੰਤਰੀ ਸਾਹਿਬ ਵੀ ਆਏ ਨੇ, ਕੀ ਕਹਿਣਾ?
ਜੀ। ਇੰਡੀਆ ਐਗਰੀ ਪ੍ਰੋਗਰੈਸ ਐਕਸਪੋ ਦਾ ਇਹ ਚੌਥਾ ਐਡੀਸ਼ਨ ਹੈ ਔਰ ਸਾਡੇ ਐਗਰੀਕਲਚਰ ਮਿਨਿਸਟਰ ਖੁੱਡੀਆਂ ਸਾਹਿਬ ਨੇ ਇਹਦੀ ਇਨੈਗੋਰੇਸ਼ਨ ਕੀਤੀ ਹੈ। ਅੱਜ ਤੁਸੀਂ ਦੇਖੋਗੇ 19, 20, 21, 3 ਦਿਨਾਂ ਦਾ ਇਹ ਇਵੈਂਟ ਔਰ ਅੱਜ ਪਹਿਲਾ ਦਿਨ ਹੈ। ਸਾਡੇ ਕੋਲੇ ਬਹੁਤ ਹੀ ਵਿਜ਼ਟਰ ਹੈ, ਫਾਰਮਰ, ਡੀਲਰ, ਡਿਸਟ੍ਰੀਬਿਊਟਰ, ਹਰ ਤਰ੍ਹਾਂ ਦੀ ਕਮਿਊਨਿਟੀ ਦੇ ਲੋਕ ਇੱਥੇ ਪਹੁੰਚ ਚੁੱਕੇ ਨੇ। 200 ਕੰਪਨੀ ਨੇ ਇੱਥੇ ਸਟਾਲ ਲਾਏ ਨੇ। ਪਹਿਲੀ ਵਾਰ ਹੋਇਆ ਇਸ ਤਰ੍ਹਾਂ ਦਾ ਕਿ ਨਾਰਥ ਇੰਡੀਆ ਦੇ ਵਿੱਚ ਇੰਨਾ ਵੱਡਾ ਐਗਰੀਕਲਚਰ ਦਾ ਕੋਈ ਐਗਜ਼ੀਬਿਸ਼ਨ ਲੱਗੀ ਹੈ ਜਾਂ ਕੋਈ ਕਿਸਾਨ ਮੇਲਾ ਤੁਸੀਂ ਕਹਿ ਲਓ ਲੱਗਿਆ। ਤਾਂ ਮੈਂ ਸਾਰਿਆਂ ਨੂੰ ਕਹੂੰਗਾ ਕਿ ਤੁਸੀਂ ਆਓ, ਇਹਦਾ ਵੱਧ ਤੋਂ ਵੱਧ ਫਾਇਦਾ ਉਠਾਓ। 19, 20, 21 ਜਨਵਰੀ 3 ਦਿਨ ਹੈ, ਲੁਧਿਆਣਾ ਐਗਜ਼ੀਬਿਸ਼ਨ ਸੈਂਟਰ, ਸਾਹਨੇਵਾਲ, ਲੁਧਿਆਣਾ। ਦੂਸਰਾ ਕਿਸਾਨ ਭਰਾਵਾਂ ਲਈ ਇੱਕ ਹੋਰ ਹੈ, ਅਸੀਂ ਇੱਥੇ ਰੋਜ਼ 26 ਦੇ ਕਰੀਬ ਇਨਾਮ ਕੱਢਦੇ ਹਾਂ, ਜਿਨ੍ਹਾਂ ਚੋਂ ਇੱਕ ਜਿਹੜਾ ਸਾਡਾ ਬੰਪਰ ਪ੍ਰਾਈਜ਼ ਆ ਉਹ ਰੋਟਾਵੇਟਰ ਹੈ ਔਰ 25 ਹੋਰ ਇਨਾਮ ਹੈ। ਤਾਂ ਰੋਜ਼ ਸ਼ਾਮ ਨੂੰ 5 ਵਜੇ ਤੁਸੀਂ, ਮੈਂ ਸਾਰਿਆਂ ਨੂੰ ਕਹੂੰਗਾ ਤੁਸੀਂ ਆਪਣਾ ਆ ਕੇ ਫਾਰਮ ਜ਼ਰੂਰ ਭਰੋ ਔਰ ਉਸ ਵਿੱਚ ਹਿੱਸਾ ਲਓ।
ਸਰ, ਜਿੱਦਾਂ ਕਿ ਤਕਰੀਬਨ ਅੱਜ ਮਿਨਿਸਟਰ ਸਾਹਿਬ ਆਏ ਜੀ, ਪੰਜਾਬ ਸਰਕਾਰ ਵੱਲੋਂ ਵੀ ਕੁਛ ਇੱਦਾਂ ਜਿਹੜੀ ਜਿਹੜੀ ਐਜੀਬਿਸ਼ਨ ਤੁਸੀਂ ਲਾਉਂਦੇ ਹੋ, ਉਹਨਾਂ ਵੱਲੋਂ ਕੀ ਤੁਹਾਨੂੰ ਕੋਈ ਉਹਨਾਂ ਵੱਲੋਂ ਕੁਛ ਕੀਤਾ ਜਾ ਰਿਹਾ?
ਹਾਂ ਬਿਲਕੁਲ, ਕੋਈ ਵੀ ਜਿਹੜਾ ਕੰਮ ਹੁੰਦਾ ਜਿਵੇਂ ਐਗਜ਼ੀਬਿਸ਼ਨ ਆਰਗੇਨਾਈਜ਼ ਕਰਨਾ ਜਾਂ ਬਿਜ਼ਨਸ, ਉਹ ਵੀ ਸਾਰੇ ਸਰਕਾਰ ਦੀ ਮਦਦ ਨਾਲ ਹੀ ਹੁੰਦਾ। ਪੰਜਾਬ ਸਰਕਾਰ ਸਾਨੂੰ ਬਹੁਤ ਮਦਦ ਕਰਦੀ ਹੈ ਇਹਨੂੰ ਆਰਗੇਨਾਈਜ਼ ਕਰਨ 'ਚ। ਹਰ ਤਰ੍ਹਾਂ ਦੀ ਸਾਡੀ ਸਪੋਰਟ ਪੰਜਾਬ ਸਰਕਾਰ ਵੱਲੋਂ ਚੱਲ ਰਹੀ ਹੈ।
ਕਿ ਜਾਣੀ ਅੱਗੇ ਤੋਂ ਵੀ ਜਿਹੜੀ ਪੰਜਾਬ ਸਰਕਾਰ ਦੇ ਤਕਰੀਬਨ ਅੱਜ ਦੇ ਸਾਹਨੇਵਾਲ ਜਿਵੇਂ ਹਰ ਵਾਰੀ ਲੱਗੀ ਜਾਂਦੀ ਹੈ, ਹੋਰ ਵੀ ਸਾਈਡਾਂ ਤੇ ਲੱਗੇਗੀ ਤਾਂ ਵਿੱਚ ਐਜੀਬਿਸ਼ਨ ਜਿਹੜੀ ਲਗਾਉਣ ਦੀ ਕੋਸ਼ਿਸ਼ ਕੀਤੀ ਜਾਏਗੀ?
ਦੇਖੋ, ਐਗਜ਼ੀਬਿਸ਼ਨ ਤਾਂ ਲੁਧਿਆਣਾ ਐਗਜ਼ੀਬਿਸ਼ਨ ਸੈਂਟਰ 'ਚ ਲੱਗਣਗੀਆਂ ਜ਼ਿਆਦਾ, ਕਿਉਂਕਿ ਐਗਜ਼ੀਬਿਸ਼ਨ ਲੱਗਣ ਲਈ ਇੱਕ ਪਲੈਟਫਾਰਮ ਚਾਹੀਦਾ ਜੋ ਕਿ ਬੈਸਟ ਪਲੈਟਫਾਰਮ ਹੈਗਾ। ਲੇਕਿਨ ਐਗਜ਼ੀਬਿਸ਼ਨਾਂ ਜੋ ਵੀ ਇੱਥੇ ਕੋਈ ਹੋਰ ਵੀ ਕੋਈ ਕੰਪਨੀ ਲਗਾਉਣੀ ਚਾਹੁੰਦੀ ਹੈ ਤਾਂ ਉਹਨਾਂ ਲਈ ਸੈਂਟਰ ਇਹ ਅਵੇਲੇਬਲ ਹੈਗਾ ਉਹਨਾਂ ਲਈ।
ਅੱਜ ਦੇ ਜਿਹੜੇ ਕਿਸਾਨ ਭਰਾ ਆ ਰਹੇ ਨੇ ਜਾਂ ਹੋਰ ਜਿਹੜੇ ਇੰਡਸਟਰੀ ਦੇ ਏਰੀਆ ਦੇ ਵਿੱਚੋਂ ਸਟਾਲ ਲਾਉਣ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਸਭ ਨੂੰ ਕਹੂੰਗਾ ਕਿ ਪੂਰੇ ਨਾਰਥ ਇੰਡੀਆ ਨੂੰ ਕਹੂੰਗਾ ਕਿ ਆਓ, ਆਪਾਂ ਜਿਹੜੀ ਨਵੀਂ ਤਕਨੀਕ ਜਿਹੜੀ ਇਸ ਵੇਲੇ ਐਗਰੀਕਲਚਰ ਔਰ ਡੇਅਰੀ ਦੇ ਵਿੱਚ ਜਿਹੜੀ ਨਵੀਂ ਤਕਨੀਕ ਇਸ ਵੇਲੇ ਦੁਨੀਆ 'ਚ ਅਵੇਲੇਬਲ ਹੈਗੀ, ਉਹ ਇੱਥੇ ਡਿਸਪਲੇ 'ਤੇ ਹੈ। ਤਾਂ ਮੈਂ ਸਭ ਨੂੰ ਕਹੂੰਗਾ ਆਓ ਔਰ ਇਹਨੂੰ ਵੇਖੋ ਔਰ ਆਪਾਂ ਇਹਦਾ ਭਰਪੂਰ ਫਾਇਦਾ ਲਈਏ। ਜਿਹੜੀ ਖੇਤੀ ਹੈ ਹੁਣ ਉਹ ਮਾਡਰਨਾਈਜੇਸ਼ਨ ਵੱਲ ਜਾ ਰਹੀ ਹੈ, ਤਾਂ ਉਹਦੇ ਲਈ ਸਾਰੀ ਟੈਕਨੀਕ ਸਾਡੇ ਕੋਲ ਇੱਥੇ ਅਵੇਲੇਬਲ ਹੈ। ਸਾਡੇ ਜਿਹੜੇ ਇੰਡਸਟਰੀ ਹੈ ਉਹ ਸਾਰੀ ਟੈਕਨੀਕ ਲੈ ਕੇ ਇੱਥੇ ਆਈ ਹੋਈ ਹੈ। ਤਾਂ ਮੈਂ ਸਭ ਨੂੰ ਸੱਦਾ ਦਿੰਦਾ ਕਿ ਆਓ ਔਰ ਇਹਨੂੰ ਵੇਖੋ।
ਐਗਜ਼ੀਬਿਸ਼ਨ ਤੇ ਆਏ ਹੋ, ਕਿੱਦਾਂ ਦਾ ਮਾਹੌਲ ਲੱਗਿਆ ਜੀ?
ਅੱਜ ਕਿੱਦਾਂ ਲੱਗਿਆ ਤਕਰੀਬਨ ਜਿੱਥੇ ਕਿ ਜੋ ਐਗਜੀਬਿਸ਼ਨ ਲੱਗਿਆ ਜੀ ਸਾਹਮਣੇ?
ਵੈਸੇ ਕੁਝ ਅਰਸੇ ਤੋਂ ਇਹ ਜੀਟੀ ਰੋਡ ਸਾਹਨੇਵਾਲ ਵਿਖੇ ਇੱਕ ਐਗਜ਼ੀਬਿਸ਼ਨ ਜਿਹੜੀ ਲੱਗਦੀ ਹੈ ਨਾ, ਇਹ ਮੇਰੇ ਖਿਆਲ ਹਰ ਵਾਰੀ ਇਹ ਬਹੁਤ ਬਹੁਤ ਵੱਡੀ ਇੰਪਰੂਵਮੈਂਟ ਹੋ ਰਹੀ ਹੈ। ਔਰ ਅੱਜ ਮੈਂ ਦੇਖ ਰਿਹਾ ਕਿ ਜਿਹੜੇ ਇਹ ਚਾਰ ਹਾਲ ਨੇ ਵੱਡੇ ਵੱਡੇ, ਉਹਦੇ ਵਿੱਚ ਵੱਖ-ਵੱਖ ਇਹਨਾਂ ਨੇ ਜਿਹੜੇ ਐਗਰੀਕਲਚਰ ਇੰਪਲੀਮੈਂਟਸ ਆ, ਜਿਹੜੀ ਨਵੀਂ ਨਵੀਂ ਇੰਪਰੂਵਮੈਂਟ ਹੁੰਦੀ ਹੈ ਐਗਰੀਕਲਚਰ ਇੰਪਲੀਮੈਂਟ ਦੇ ਵਿੱਚ ਸਾਰੇ ਕਿਸਮ ਦੇ, ਉਹ ਸਾਰੇ ਰੱਖੇ ਨੇ। ਇੰਡਸਟਰੀਅਲਿਸਟ ਭਰਾ ਆਏ ਨੇ ਸਾਡੇ, ਬੜੀ ਖੁਸ਼ੀ ਹੁੰਦੀ ਹੈ ਕਿਉਂਕਿ ਖੇਤੀ ਪ੍ਰਧਾਨ ਸੂਬਾ ਹੈ। ਹੁਣ ਇੱਥੇ ਖੇਤੀ ਦੇ ਜਿਹੜੇ ਨੇ ਔਜ਼ਾਰ ਨੇ, ਕਹਿੰਦੇ ਇੰਪਲੀਮੈਂਟ, ਉਹੀ ਜ਼ਿਆਦਾ ਡਿਵੈਲਪ ਹੋਣੇ ਨੇ ਔਰ ਇਹਦੀ ਡਿਮਾਂਡ ਵੀ ਵੱਧਦੀ ਹੈ। ਖੇਤੀ ਹੁਣ ਕੇਵਲ ਝੋਨਾ ਤੇ ਕਣਕ ਨਹੀਂ ਰਹਿ ਗਿਆ, ਹੁਣ ਆਲੂ ਅੱਗੇ ਵਧਿਆ, ਇਸ ਤੋਂ ਬਾਅਦ ਮੱਕੀ ਦਾ ਵੀ ਵਧਿਆ ਆ। ਇਸ ਤੋਂ ਇਲਾਵਾ ਹੁਣ ਬਾਗਬਾਨੀ ਵੱਲ ਵੀ ਲੋਕ ਦੇਖਣ ਲੱਗ ਗਏ। ਮੈਂ ਦੇਖ ਰਿਹਾ ਵੱਡੇ ਟਰੈਕਟਰ ਜਿਵੇਂ ਖੜ੍ਹੇ ਨੇ, ਇਹ ਤੋਂ ਇਲਾਵਾ ਛੋਟੇ ਬਾਗਬਾਨੀ ਵਾਲੇ ਟਰੈਕਟਰ ਵੀ, ਉਹ ਵੀ ਸਾਡੇ ਪੰਜਾਬ 'ਚ ਹੀ ਤਿਆਰ ਹੋਣ ਲੱਗ ਗਏ। ਬੜੀ ਵੱਡੀ ਖੁਸ਼ੀ ਦੀ ਗੱਲ ਆ ਕਿ ਅਸੀਂ ਆਉਣ ਵਾਲੇ ਸਮੇਂ 'ਚ ਦੁਨੀਆ ਦਾ ਇੱਕ ਨੰਬਰ ਦਾ ਇਹ ਖਿੱਤਾ ਜਿੱਥੇ ਸਾਰੀ ਅਸੀਂ ਐਗਰੀਕਲਚਰ ਇੰਪਲੀਮੈਂਟਸ ਆ, ਟਰੈਕਟਰ ਤੋਂ ਲਾ ਕੇ ਕੰਬਾਈਨਾਂ ਤੋਂ ਲਾ ਕੇ ਸਾਰੇ ਇੰਪਲੀਮੈਂਟ ਆ ਇੱਥੇ ਹੀ ਤਿਆਰ ਹੋਣੇ ਨੇ ਔਰ ਇੱਥੇ ਹੀ ਉਹਦੀ ਵਰਤੋਂ ਹੋਣੀ ਹੈ ਜ਼ਿਆਦਾ। ਇੱਥੋਂ ਐਕਸਪੋਰਟ ਵੀ ਹੋਣੇ ਨੇ ਦੁਨੀਆ ਪੱਧਰ 'ਤੇ, ਦੇਸ਼ ਨਹੀਂ ਵਿਦੇਸ਼ਾਂ 'ਚ ਵੀ ਹੋਣਗੇ। ਤੇ ਸਾਡੇ ਇੰਡਸਟਰੀ ਭਰਾਵਾਂ ਨੂੰ ਵੈਸੇ ਤਾਂ ਸਰਕਾਰ ਨੂੰ ਅਸੀਂ ਅਪੀਲ ਕਰਾਂਗੇ ਕਿ ਮੌਜੂਦਾ ਸਰਕਾਰ ਸੋਚ ਲਵੇ, ਸੈਂਟਰ ਗੌਰਮੈਂਟ ਸੋਚੇ ਕਿ ਇਸ ਖਿੱਤੇ ਦੀ ਇੱਕ ਖਾਸੀਅਤ ਇਹ ਹੈ ਕਿ ਇੱਥੇ ਲੋਕ ਬੜੇ ਮਿਹਨਤੀ ਨੇ, ਜਿਹੜੇ ਕੰਮ ਨੂੰ ਪੈਂਦੇ ਨੇ ਫਿਰ ਸਿਰੇ ਲਾ ਕੇ ਹਟਦੇ ਨੇ। ਇਹ ਸੁਭਾਅ ਸਾਡਾ ਪੰਜਾਬੀਆਂ ਦਾ। ਪਰ ਮੈਂ ਦੇਖਿਆ ਵੀ ਇੱਥੇ ਐਗਰੀਕਲਚਰ ਪਾਲਿਸੀ ਕੋਈ ਨਹੀਂ ਹੈ। ਅਸੀਂ ਕਿਹੜੇ ਰੀਜਨ ਦੇ ਵਿੱਚ ਕਿਹੜੀ ਫਸਲ ਲਾਉਣੀ ਹੈ ਤੇ ਕਿਵੇਂ ਲਾਉਣੀ ਹੈ, ਉਹਦੇ ਬਾਰੇ ਐਗਰੀਕਲਚਰ ਯੂਨੀਵਰਸਿਟੀ ਦੇ ਕੋਲ ਜੇ ਫੰਡ ਉਹਨੇ ਨਹੀਂ ਹੈ ਜਿੰਨਾ ਉਹ ਸਾਰਾ ਵਿਉਂਤਬੰਦੀ ਕਰ ਸਕੇ। ਇਹਦੇ ਲਈ ਸਰਕਾਰ ਨੂੰ ਤਵੱਜੋ ਦੇਣੀ ਪੈਣੀ ਆ, ਨਹੀਂ ਤਾਂ ਇਹ ਤੋਂ ਹੋਰ ਵੀ ਵੱਡੀ ਜਿਹੜੀ ਐਗਜੀਬਿਸ਼ਨ ਕਿ ਇਹ ਤੇ ਵਰਲਡ ਵਾਈਡ ਇੱਥੇ ਲੋਕ ਆਇਆ ਕਰਨ। ਜਿਵੇਂ ਲੱਗਦਾ ਕਿ ਲੋਕਾਂ 'ਚ ਉਤਸ਼ਾਹ ਬਹੁਤ ਹੈ। ਅੱਜ ਮੈਂ ਪਹਿਲਾ ਪਹਿਲਾ ਦਿਨ ਹੈ, ਅੱਜ ਲੋਕ ਦੇਖਣ ਵਾਲੇ ਦੂਰੋਂ ਦੂਰੋਂ ਆਉਂਦੇ ਨੇ, ਭਾਵੇਂ ਉਹ ਖੇਤੀਬਾੜੀ ਥੋੜ੍ਹੀ ਬਹੁਤੀ ਕਰਦਾ ਜਾਂ ਨਹੀਂ ਕਰਦਾ, ਉਹ ਵੀ ਦੇਖਣ ਵਾਸਤੇ ਆਇਆ ਵੀ ਕੀ ਡਿਵੈਲਪਮੈਂਟ ਕੀ ਹੋ ਰਹੀ ਹੈ ਐਗਰੀਕਲਚਰ ਇੰਪਲੀਮੈਂਟ ਦੇ ਵਿੱਚ ਔਰ ਹੁਣ ਕੀ ਹੋਊ ਪੰਜਾਬ ਦਾ। ਵਿਦੇਸ਼ਾਂ ਨੂੰ ਸਾਡੇ ਬੱਚੇ ਜਾਂਦੇ ਨੇ, ਅਸੀਂ ਮੋੜ ਕੇ ਇੱਥੇ ਇੰਨੀ ਜਿਹੜੀ ਸੰਘਣੀ ਖੇਤੀ ਕਰਨ ਵਾਸਤੇ ਲਾਈਏ ਕਿ ਉਹਨਾਂ ਨੂੰ ਵਿਦੇਸ਼ਾਂ ਜਾਣ ਦੀ ਲੋੜ ਨਾ ਪਵੇ। ਪੜ੍ਹ ਲਿਖ ਕੇ ਇੱਥੇ ਖੇਤੀ ਕਰਨਾ ਧੰਦਾ ਕੋਈ ਇਹ ਨਹੀਂ ਵੀ ਅਨਪੜ੍ਹਾਂ ਦਾ ਧੰਦਾ, ਹੁਣ ਤਾਂ ਪੜ੍ਹਿਆਂ ਲਿਖਿਆਂ ਦਾ ਧੰਦਾ ਹੋ ਗਿਆ। ਬਾਗਬਾਨੀ ਕਰੋ ਤੁਸੀਂ, ਫਲੋਰੀਕਲਚਰ ਆ ਗਿਆ, ਐਗਰੀਕਲਚਰ ਦੇ ਨਾਲ ਨਾਲ ਹੋਰ ਬਹੁਤ ਜਿਹੜੇ ਸਾਧਨ ਨੇ ਜਿਹੜੇ ਇੱਥੋਂ ਐਕਸਪੋਰਟ ਹੁੰਦੇ ਨੇ ਸਾਰਾ ਕੁਝ। ਸੋ ਇਸ ਕਰਕੇ ਮੈਨੂੰ ਬੜੀ ਵੱਡੀ ਖੁਸ਼ੀ ਹੈ ਕਿ ਤੁਹਾਡੇ ਵਰਗੇ ਸੱਜਣ ਵੀ ਸਵੇਰ ਦੇ ਸਾਰੇ ਮੀਡੀਆ ਵਾਲੇ ਇਸ ਗੱਲ ਦਾ ਦੇਖ ਰਹੇ ਨੇ ਵੀ ਹਾਂ ਕਿੱਡੇ ਵੱਡੇ ਦਰਸ਼ਕ ਜਿਹੜੇ ਨੇ ਐਗਰੀਕਲਚਰ ਭਰਾ ਨੇ, ਇੰਡਸਟਰੀਲਿਸਟ ਭਰਾਵਾਂ ਨੂੰ ਸ਼ਾਬਾਸ਼ ਦੇਣ ਵਾਸਤੇ ਜਾਂ ਉਹਨਾਂ ਦੇ ਜਿਹੜੇ ਔਜ਼ਾਰ ਨੇ ਉਹਨਾਂ ਨੂੰ ਸਲਾਹੁਣ ਵਾਸਤੇ ਕਹਿ ਲਈਏ ਨਵੀਂ ਨਵੀਂ ਖੋਜ ਦੇਖਣ ਵਾਸਤੇ ਆਏ ਨੇ। ਔਰ ਉਹਨਾਂ ਦੇ ਮੈਂ ਦੇਖਿਆ ਕਈ ਦੂਰੋਂ ਦੂਰੋਂ ਆ ਕੇ, ਕਈ ਦੂਜੇ ਸਟੇਟਾਂ ਤੋਂ ਉਹਨਾਂ ਦੇ ਆਰਡਰ ਵੀ ਦੇ ਰਹੇ ਨੇ ਕਿ ਸਾਨੂੰ ਇੰਨਾ ਮਾਲ ਭੇਜੋ, ਸਾਨੂੰ ਆਹ ਇੰਨਾ ਮਾਲ ਭੇਜੋ, ਤਾਂ ਕਿ ਇੱਥੋਂ ਬਣਿਆ ਹੋਇਆ ਮਾਲ ਜਿਹੜਾ ਦੂਜੀਆਂ ਸਟੇਟਾਂ ਜਾਣਾ ਤੇ ਬਾਹਰ ਵੀ ਜਾਊਗਾ। ਸਾਨੂੰ ਖੁਸ਼ੀ ਹੈ ਕਿ ਪੰਜਾਬ ਦੇ ਸੈਂਟਰ ਦੇ ਵਿੱਚ ਇਹ ਵਸਿਆ ਲੱਗੀ ਹੋਈ ਜਿਹੜੀ ਐਗਜੀਬਿਸ਼ਨ ਹੈ, ਹਮੇਸ਼ਾ ਆਉਣ ਵਾਲੇ ਸਮੇਂ ਤਰੱਕੀ ਕਰੂਗੀ। ਔਰ ਮੈਂ ਸਾਰੇ ਮੇਰੇ ਜਿਹੜੇ ਇਹ ਪ੍ਰੋਡਿਊਸਰ ਭਰਾ ਨੇ, ਜਿਨ੍ਹਾਂ ਨੇ ਇਹ ਪ੍ਰੋਡਕਟਸ ਤਿਆਰ ਕੀਤੇ ਨੇ, ਐਗਰੀਕਲਚਰ ਇੰਪਲੀਮੈਂਟ ਬਣਾਏ ਨੇ, ਉਹਨਾਂ ਨੂੰ ਵਧਾਈ ਦਿੰਦਾ ਔਰ ਪ੍ਰਮਾਤਮਾ ਅੱਗੇ ਇਹੋ ਦੁਆ ਕਰਦਾ ਕਿ ਉਹ ਹੋਰ ਦੁੱਗਣੀ ਤਿੱਗਣੀ ਚੌਗਣੀ ਤਰੱਕੀ ਕਰਨ, ਤਾਂ ਕਿ ਪੰਜਾਬ, ਇਹਦਾ ਕਾਰਨ ਹੈ ਕਿਉਂਕਿ ਐਗਰੀਕਲਚਰ ਹੁਣ ਜਿਹੜੇ ਹੈਗੇ ਨੇ ਮਕੈਨਿਕ ਦੇ ਉੱਤੇ ਆ ਗਿਆ, ਮਕੈਨੀਕਲ ਸਿਸਟਮ ਆ ਗਿਆ ਸਾਰਾ, ਇਹ ਸਾਰੇ ਉਹਦੇ ਤੇ ਆਧਾਰਿਤ ਹੈ। ਆਉਣ ਵਾਲੇ ਸਮੇਂ ਵਿੱਚ ਇਹ ਹੋਰ ਤਰੱਕੀ ਕਰਕੇ ਪੰਜਾਬ ਨੂੰ ਇੱਕ ਦੇਸ਼ ਨਹੀਂ ਦੁਨੀਆ ਦਾ ਇੱਕ ਨੰਬਰ ਦਾ ਇੱਕ ਖਿੱਤਾ ਬਣਾਉਣਗੇ। ਬਹੁਤ ਧੰਨਵਾਦ ਤੁਹਾਡਾ, ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ। ਬੜੀ ਵੱਡੀ ਖੁਸ਼ੀ ਦੀ ਗੱਲ ਹੈ ਕਿ ਪੰਜਾਬ ਦੇ ਵਿੱਚ 86 ਮੁਲਕਾਂ ਦੇ ਜਿਹੜੇ ਅੰਬੈਸਡਰ ਨੇ ਉਹ ਇੱਥੇ ਪਹੁੰਚੇ ਹੋਏ ਨੇ ਪੰਜਾਬ ਦੇ ਵਿੱਚ, ਕਿ ਜਿੱਥੇ ਉਹਨਾਂ ਨੇ ਇੱਥੇ ਇਨਵੈਸਟਮੈਂਟ ਕਰਨ ਦੀ ਰੈਕਮੈਂਡੇਸ਼ਨ ਆਪੋ ਆਪਣੇ ਮੁਲਕਾਂ ਨੂੰ ਕਰਨੀ ਹੈ ਕਿ ਇਹ ਹਰ ਪੱਖੋਂ ਸਾਨੂੰ ਠੀਕ ਹੈ, ਉੱਥੇ ਨਾਲ ਹੀ ਇਹ ਐਗਜੀਬਿਸ਼ਨ ਦੇਖਣ ਵਾਸਤੇ ਵੀ ਉਹਨਾਂ ਨੇ ਆਉਣਾ ਤੇ ਉਹ ਆਪਣੇ ਲੁਧਿਆਣੇ ਪਤਾ ਨਜ਼ਦੀਕ ਨੇ, ਜਿਨ੍ਹਾਂ ਨੇ ਦੇਖ ਕੇ ਇੱਥੇ ਸਾਰਾ ਕੁਛ ਇਹ ਸਾਰੀ ਆਪਾਂ ਨੂੰ ਜਿਹੜੇ ਅਗਲਾ ਆਉਣ ਵਾਲਾ ਸਮਾਂ ਪੰਜਾਬ ਦੀ ਖੁਸ਼ਹਾਲੀ ਤਰੱਕੀ ਵੱਲ ਉਹਨਾਂ ਮੁਲਕਾਂ ਸਾਡਾ ਸੁਨੇਹਾ ਲੈ ਕੇ ਜਾਣਾ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜੀ ਆਇਆਂ।
ਕਿਉਂ ਭਾਜੀ?
ਹਾਂਜੀ ਖੁੱਡੀਆਂ ਸਾਹਿਬ, ਕੀ ਕਹਿਣਾ ਚਾਹੁੰਦੇ ਜਿਹੜੇ ਕਿ ਅੱਜ ਐਗਜੀਬਿਸ਼ਨ ਲੱਗੀ ਆ, ਇਸ ਐਗਜੀਬਿਸ਼ਨ ਅੱਜ ਲੋਕਾਂ ਦੀ ਬਹੁਤ ਸਾਰੀਆਂ ਪ੍ਰੋਬਲਮਾਂ ਵੀ ਸੁਣੀਆਂ ਨੇ, ਉਹ ਕੀ ਕਰ
ਹਾਂਜੀ ਸਰ, ਮਿਨਿਸਟਰ ਸਾਹਿਬ ਅੱਜ ਪਹੁੰਚੇ ਹੋਏ ਇੱਥੇ ਐਗਜ਼ੀਬਿਸ਼ਨ ਨੂੰ, ਕਿਸਾਨਾਂ ਲਈ ਕਿੰਨਾ ਕੁ ਲਾਹੇਵੰਦ ਸਮਝਦੇ ਹੋ?
ਅੱਜ ਦੀ ਜਿਹੜੀ ਇਹ ਐਸੋਸੀਏਸ਼ਨ ਵੱਲੋਂ ਲਾਈ ਗਈ ਐਗਜ਼ੀਬਿਸ਼ਨ ਹੈ, ਉਹਨੂੰ ਵੇਖਣ ਦਾ ਮੈਨੂੰ ਵੀ ਮੌਕਾ ਮਿਲਿਆ। ਮੈਨੂੰ ਚੰਗਾ ਲੱਗਿਆ ਕਿ ਜਿੱਥੇ ਅਸੀਂ ਛੋਟੀ ਸਟੇਟ ਰਹਿ ਗਈ ਪੰਜਾਬ ਦੀ, ਹੁਣ ਪੰਜਾਬ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ, ਪਰ ਫਿਰ ਵੀ ਇੱਥੋਂ ਦਾ ਕਿਸਾਨ, ਇੱਥੋਂ ਦਾ ਮਜ਼ਦੂਰ, ਇੱਥੋਂ ਦੇ ਇੰਡਸਟਰੀਲਿਸਟ ਕਿਸੇ ਗੱਲੋਂ ਵੀ ਘੱਟ ਨਹੀਂ। ਅਸੀਂ ਦੇਸ਼ ਦੇ ਜਿਹੜੇ ਅਨਾਜ ਵਿੱਚ ਬਹੁਤ ਵੱਡਾ ਹਿੱਸਾ ਪਾਉਂਦੇ ਹਾਂ। ਪਹਿਲਾਂ ਰਵਾਇਤੀ ਖੇਤੀ ਹੋਇਆ ਕਰਦੀ ਸੀ, ਉਹਨੂੰ ਸਾਡੇ ਪੀੜ੍ਹੀ ਦਰ ਪੀੜ੍ਹੀ, ਪੀੜ੍ਹੀ ਦਰ ਪੀੜ੍ਹੀ ਬਜ਼ੁਰਗ ਉਹ ਉਹਨਾਂ ਸੰਦਾਂ ਨਾਲ ਹੀ ਖੇਤੀਬਾੜੀ ਕਰਦੇ ਰਹੇ। ਹੌਲੀ ਹੌਲੀ ਜਿਸ ਤਰ੍ਹਾਂ ਲੋੜ ਵਧੀ ਹੈ ਦੇਸ਼ ਨੂੰ ਸਾਰੀ ਆਬਾਦੀ ਦੇ ਮੁਤਾਬਕ ਇੱਥੋਂ ਇਹਦੀ ਅਨਾਜ ਦੀ ਜਾਂ ਹੋਰ ਵੀ, ਉਹਦੇ ਲਈ ਮਸ਼ੀਨਰੀ ਦੀ ਬਹੁਤ ਵੱਡੀ ਲੋੜ ਸੀ। ਇਹਨਾਂ ਨੇ, ਸਾਡੇ ਭਰਾਵਾਂ ਨੇ ਸਮੇਂ-ਸਮੇਂ ਸਿਰ ਨਵੀਂ ਕਾਢ ਕੱਢ ਕੇ, ਕਦੇ ਅਸੀਂ ਦੂਸਰੇ ਮੁਲਕਾਂ ਨੂੰ ਉੱਥੋਂ ਹੀ ਟਰੈਕਟਰ ਆਉਂਦੇ ਸਨ, ਹੁਣ ਤਾਂ ਮੈਂ ਦੋ ਚਾਰ ਟਰੈਕਟਰ ਵੀ ਆਪਣੇ ਇੱਥੋਂ ਦੇ ਜਿਹੜੇ ਇਹੀ ਕੰਬਾਈਨਾਂ ਬਣਾਉਣ ਵਾਲੇ ਜਾਂ ਹੋਰ ਵੱਡੇ ਸੰਦ ਬਣਾਉਣ ਵਾਲੇ ਸਤਿਕਾਰਯੋਗ ਵੀਰਾਂ ਨੇ, ਇੰਡਸਟਰੀ ਵਾਲਿਆਂ ਨੇ ਉਹ ਬਣਾਏ ਹੈ। ਤੋ ਹੁਣ ਅਸੀਂ ਇਹਦੇ ਆਪ ਨਿਰਭਰ ਵੀ ਹੋਏ ਆ। ਜੇ ਕੋਈ ਦਿੱਕਤਾਂ ਆਈਆਂ ਇਹਨਾਂ ਨੂੰ, ਕੋਈ ਮੁਸ਼ਕਲਾਂ ਆਈਆਂ, ਤਾਂ ਉਹਦੇ ਵਿੱਚ ਸਰਕਾਰ ਇਹਨਾਂ ਦੇ ਨਾਲ ਹੈ।
ਜਿੱਦਾਂ ਜਿਹੜਾ ਖੁੱਡੀਆਂ ਸਾਹਿਬ, ਜਿਹੜੇ ਜ਼ਮੀਨਾਂ ਉੱਤੇ ਬਹੁਤ ਸਾਰੇ ਘਟਦੀਆਂ ਜਾ ਰਹੀਆਂ ਨੇ, ਉਹਦੇ ਵਿੱਚ ਕਿਸਾਨੀ ਦਾ ਵੀ ਬਹੁਤ ਜ਼ਿਆਦਾ ਫਰਕ ਪੈ ਰਿਹਾ, ਉੱਥੇ ਮਸ਼ੀਨਾਂ ਦਾ ਵੀ ਤਕਰੀਬਨ ਦਿੱਕਤ ਲੋਕਾਂ ਨੂੰ ਬਣਾਉਣ ਤੇ ਵੀ ਆਏਗੀ, ਉਹ ਕੀ ਕਰਦੇ?
ਦੇਖੋ ਜੀ, ਜ਼ਮੀਨ ਤਾਂ ਜਿਹੜੀ ਸੀ ਉਸ ਤੋਂ ਘਟਣੀ ਆ, ਉਹਦੇ 'ਚ ਕੋਈ ਜ਼ਮੀਨ ਨਹੀਂ ਵੱਧ ਸਕਣੀ। ਮਸ਼ੀਨਰੀ ਵਧੀ ਹੈ, ਇਹਦੇ 'ਚ ਕੋਈ ਵਧੂਗੀ, ਪਰ ਲੋੜ ਮੁਤਾਬਕ ਫਿਰ ਉਹਦਾ ਕੁਛ ਨਾ ਕੁਛ ਨਵਾਂ ਬਦਲਾਅ ਲਿਆਉਣਾ ਪੈਂਦਾ। ਪਰੰਤੂ ਜੇ ਇਨਕਲਾਬ ਆਇਆ ਤਾਂ ਫਿਰ ਮਸ਼ੀਨਰੀ ਨਾਲ ਆਇਆ, ਇਹੋ ਜਿਹੀ ਕੋਈ ਗੱਲ ਨਹੀਂ। ਇਹਨਾਂ ਦਾ ਪਹਿਲਾਂ ਜਦੋਂ ਇੱਕ ਵਾਰੀ ਲੱਗਦਾ ਸੀ ਥੋੜ੍ਹਾ ਜਿਹਾ ਵੀ ਉਹ ਥੋੜ੍ਹੇ ਟਰੈਕਟਰ ਬਣ ਗਏ, ਥੋੜ੍ਹੇ ਸੰਦ ਬਣ ਗਏ, ਇਹ ਤੋਂ ਬਾਅਦ ਕੰਮ ਰੁਕ ਜੂਗਾ। ਰੋਜ਼ ਨਵੀਂ ਤੋਂ ਨਵੀਂ ਖੋਜ ਹੁੰਦੀ ਹੈ, ਨਵੀਂ ਤੋਂ ਨਵੀਂ ਗੱਲ ਆਉਂਦੀ ਹੈ। ਸੋ ਜਿਸ ਤਰ੍ਹਾਂ ਜਿਹੜੀ ਸਾਈਲੇਜ ਬਣਾਉਣ ਵਾਲੀ ਮਸ਼ੀਨ ਹੈ, ਕੋਈ ਹੋਰ ਹੈ, ਇਹ ਵੀ ਲੋੜ ਮੁਤਾਬਕ ਹੋਈ। ਜੇ ਅਸੀਂ ਪਸ਼ੂ ਰੱਖਣ ਲੱਗ ਜਾਂਗੇ ਜ਼ਿਆਦਾ, ਪਸ਼ੂ ਧਨ ਵੀ ਜਿਹੜਾ ਵੱਡਾ ਗਿਣਿਆ ਜਾਂਦਾ ਹੈ, ਜ਼ਮੀਨ ਨਹੀਂ ਅਸੀਂ ਵਧਾ ਸਕਦੇ, ਉੱਧਰਲੇ ਪਾਸੇ ਕਿਸਾਨ ਭਰਾ ਆਉਣ ਲੱਗ ਜਾਣਗੇ, ਤੋ ਇਹਨਾਂ ਚੀਜ਼ਾਂ ਦੀ ਲੋੜ ਰਹਿਣੀ।
ਮਿਨਿਸਟਰ ਸਾਹਿਬ, ਕੀ ਸਮਝਦੇ ਹੋ, ਚੰਡੀਗੜ੍ਹ ਜਿਵੇਂ ਇੰਡੀਆ ਗੱਠਜੋੜ ਸਾਹਮਣੇ ਆਇਆ ਹੈ, ਕਾਫੀ ਮਜ਼ਬੂਤੀ ਮਿਲੀ ਹੈ, ਤਾਂ ਲੱਗਦਾ ਹੈ ਕਿ ਆਉਂਦੇ ਨੇ ਪੰਜਾਬ ਵਿੱਚ ਵੀ ਸੰਭਾਵਨਾ ਜੀ ਇਹੀ ਲੱਗ ਰਹੀ ਹੈ?
ਦੇਖੋ ਜੀ, ਇਹ ਹਾਈ ਕਮਾਂਡ ਨੂੰ ਪਤਾ ਜੋ ਵੀ ਫੈਸਲਾ ਉਹਨਾਂ ਨੇ ਕਰਨਾ ਹੈ। ਤੋ ਜਿਸ ਤਰ੍ਹਾਂ ਤੁਸੀਂ ਕੁਝ ਸੁਣਿਆ ਹੋਣਾ, ਉਸੇ ਤਰ੍ਹਾਂ ਮੈਂ ਸੁਣਿਆ।
ਨਹੀਂ, ਚੰਡੀਗੜ੍ਹ ਨਾਲ ਤੁਹਾਡਾ ਕੀ ਕਹਿਣਾ ਹੈ ਕਿ ਜੋ ਉੱਥੇ ਹਾਲਾਤ ਧੱਕੇਸ਼ਾਹੀ ਹੋਈ?
ਨਹੀਂ, ਸਮੇਂ ਮੁਤਾਬਕ ਕਿ ਉਹਨਾਂ ਦੇ ਧੱਕੇ, ਜਿਹੜਾ ਬੀਜੇਪੀ ਦੇ ਹਰੇਕ ਥਾਂ ਧੱਕਾ ਕੀਤਾ ਜਾਂਦਾ, ਉਹਨੂੰ ਰੋਕਣ ਦੇ ਲਈ ਸਾਰੇ ਜਿਹੜੀਆਂ ਵੱਖੋ ਵੱਖਰੀਆਂ ਪਾਰਟੀਆਂ ਇੱਕ ਫਰੰਟ ਬਣ ਕੇ ਚਾਹੁੰਦੇ ਆ ਕਿ ਅਸੀਂ ਰਲ ਕੇ ਉਹ ਆਪਣੀ ਸਰਕਾਰ ਬਣਾਈਏ, ਲੋਕਾਂ ਨੂੰ, ਸਾਰੇ ਦੇਸ਼ ਦੇ ਲੋਕਾਂ ਨੂੰ, ਜਿਵੇਂ ਸਾਡੀਆਂ ਵੱਖੋ ਵੱਖਰੀਆਂ ਸਟੇਟਾਂ ਸਾਡੇ ਨਾਲ ਬਹੁਤ ਧੱਕੇ, ਸਾਡੇ ਨਾਲ ਹੀ ਬੜਾ RDF ਸਾਡਾ 57-5800 ਕਰੋੜ ਰੁਕਿਆ ਪਿਆ, ਮੇਰਾ ਖਿਆਲ ਸਿਹਤ ਵਿਭਾਗ ਵਾਲਿਆਂ ਦਾ ਵੀ। ਉਸ ਤਰ੍ਹਾਂ ਜੇ ਉੱਥੇ ਚੰਗੇ ਲੋਕ ਰਾਜ ਭਾਗ 'ਤੇ ਆਉਣਗੇ ਤਾਂ ਸਾਨੂੰ ਵੀ ਨਿਆਂ ਮਿਲੂਗਾ।
ਇੱਥੇ ਕਿਸਾਨਾਂ ਨੂੰ ਤੇ ਇੰਡਸਟਰੀ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਪੰਜਾਬ ਸਰਕਾਰ ਇੰਡਸਟਰੀ ਨੂੰ ਜਾਂ ਪੰਜਾਬ ਸਰਕਾਰ ਵੱਲੋਂ ਕਿਸਾਨਾਂ ਨੂੰ ਕੀ ਮੈਸੇਜ ਦੇਣਾ?
ਹਾਂਜੀ, ਵੇਖੋ ਜੀ, ਮੈਸੇਜ ਮੇਰਾ ਤਾਂ ਇਹ ਹੈ ਵੀ ਮੈਂ ਕਿਸਾਨਾਂ ਦੇ ਤੇ ਇੰਡਸਟਰੀਲਿਸਟ ਦੇ ਵਿਚਾਲੇ, ਕਿਉਂਕਿ ਜਿਹੜੇ ਖੇਤੀ ਸੰਦ ਬਣਾਉਂਦੇ ਨੇ ਉਹਨਾਂ ਦੇ ਵਿਚਾਲੇ ਆ ਤਾਲਮੇਲ ਰੱਖਣ ਲਈ, ਜੇ ਕੋਈ ਉਹਨਾਂ ਨੂੰ ਮੁਸ਼ਕਲ ਹੈ ਉਹਨਾਂ ਪ੍ਰਤੀ ਤੇ ਜੇ ਕੋਈ ਇਹਨਾਂ ਨੂੰ ਕੋਈ ਮੁਸ਼ਕਲ ਆਉਂਦੀ ਹੈ ਤੇ ਇਹਨਾਂ ਨਾਲ।
ਸਰ, ਆਰਗੈਨਿਕ ਖੇਤੀ ਲਈ ਕੀ ਕਰ ਰਹੀ ਹੈ ਸਰਕਾਰ?
ਉਹਦੇ ਅਸੀਂ ਤਾਂ ਉਤਸ਼ਾਹਤ ਕਰ ਸਕਦੇ ਹਾਂ ਜਿੰਨਾ ਵੱਧ ਤੋਂ ਵੱਧ। ਔਰਗੈਨਿਕ ਖੇਤੀ ਨੂੰ ਜਿਹੜੇ ਲੋਕਾਂ ਨੇ ਅਪਣਾ ਲਿਆ ਉਹ ਸਮਝ ਰਹੇ ਆ ਮੁਨਾਫੇਖੋਰੀ ਆ, ਉਹਦੇ ਚੰਗਾ ਵਧੀਆ ਠੀਕ ਹੈ, ਜੇ ਮੁਨਾਫੇ ਵਾਸਤੇ ਹਰ ਇੱਕ ਬੰਦਾ ਕੋਈ ਚੀਜ਼ ਪੈਦਾ ਕਰਦਾ, ਪਰ ਉਹਦਾ ਹੌਲੀ ਹੌਲੀ ਰੁਝਾਨ ਵਧੂਗਾ। ਕਿ ਕੁਛ ਕੁ ਲੋਕਾਂ ਨੂੰ ਲੱਗਦਾ ਕਿ ਇਹਦਾ ਜਿਹੜਾ ਦੂਸਰੀਆਂ ਫਸਲਾਂ ਜਿਹੜੀਆਂ ਅਸੀਂ ਖਾਦਾਂ ਨਾਲ ਲੈਂਦੇ ਹਾਂ, ਇਹਨਾਂ ਦੇ ਝਾੜ ਵੱਧ ਹੈ, ਲੋਕ ਉੱਧਰ ਕੱਢ ਜਾਂਦੇ।
ਤੇ ਸਰ, ਇੱਕ ਪੰਜਾਬ ਦੇ ਪਾਣੀ ਵਾਲਾ ਮਸਲਾ, ਉਹਦੇ ਬਾਰੇ ਕੀ ਕਹਿਣਗੇ?
ਪੰਜਾਬ ਦਾ ਪਾਣੀ ਪੰਜਾਬ ਕੋਲੇ ਪੂਰਾ ਹੀ ਨਹੀਂ, ਪਹਿਲਾਂ ਪੰਜਾਬ ਦਾ ਪਾਣੀ ਪੰਜਾਬ ਕੋਲੇ ਹੀ ਹੈ।
ਤੇ ਸਰ, ਇੱਕ ਪੰਜਾਬ 'ਚ ਕਈ ਵਾਰ ਪਾਣੀ ਕਈ ਕਈ ਜਗ੍ਹਾ ਤੇ ਖਰਾਬ ਆ ਰਿਹਾ ਵਾ ਜੀ, ਕਿਤੋਂ ਸ਼ਰਾਬ।
ਵੇਖੋ, ਉਹਦੇ 'ਤੇ ਸਰਕਾਰ, ਪ੍ਰਦੂਸ਼ਣ ਬੋਰਡ ਜਿਹੜਾ ਹੈ ਉਹ ਸਾਰਾ ਧਿਆਨ ਰੱਖਣਗੇ। ਇਹ ਗੱਲ ਕੋਈ ਵੀ ਚਾਹੇ ਇੰਡਸਟਰੀ ਹੈ, ਜੇ ਉਹ ਦੇਸ਼ ਦੀ ਤਰੱਕੀ ਵਿੱਚ ਹਿੱਸਾ ਪਾਉਂਦੀ ਹੈ ਤੇ ਜੋ ਲੋਕਾਂ ਲਈ ਖਤਰਾ ਬਣਦੀ ਹੈ ਤਾਂ ਕੋਈ ਚੰਗੀ ਗੱਲ ਨਹੀਂ। ਸਰਕਾਰ ਉਹਦੇ 'ਤੇ ਆਪਣੀ ਨਿਗਾਹ ਰੱਖ ਕੇ ਜ਼ਰੂਰ ਉਹ ਬੰਦ ਕਰੋ।
ਇਹ ਜਿਹੜੀ ਐਪਲੀਕੇਸ਼ਨ ਲਿਖੀ ਸਰ, ਇਹਦੇ ਲਈ
ਹਾਂਜੀ,
ਜਿਹੜੀ ਐਪਲੀਕੇਸ਼ਨ ਤੁਸੀਂ ਲਿਖ ਕੇ ਆਏ ਹੋ, ਇਹਦੇ ਵਿਊ ਦੇ ਦਿਓ।
ਤੇ ਮੈਂ ਤਾਂ ਕਹਿੰਦਾ ਬਹੁਤ ਵਧੀਆ, ਜਿਹੜੇ ਅੱਜ ਤਾਂ ਲੱਖਾਂ ਤੋਂ ਲੈ ਕੇ ਕਰੋੜਾਂ ਦੇ ਸੰਦ ਇੱਥੇ ਬਣਨ ਲੱਗ ਗਏ, ਜਿਹੜੇ ਕਦੇ ਅਸੀਂ ਬਾਹਰਲੇ ਦੇਸ਼ਾਂ ਤੋਂ ਵੇਖਦੇ ਹੁੰਦੇ ਸਾਂ। ਤੋ ਸਾਡੇ ਇੱਥੇ ਲੋੜ ਸੀ ਔਰ ਪੰਜਾਬ ਨੇ ਇਹਦੇ 'ਚ ਖਰੀਦਾ ਫਰੋਖਤ ਵੀ ਬਹੁਤ ਕੀਤੀ ਹੈ, ਇਹਦੀ ਲੋੜ ਸੀ ਤਾਂ ਤਾਂ ਹੀ। Thank.